ਬਾਹਰ ਜਾ ਕੇ ਕਿਹੜਾ ਉਹਨੇ ਸੁਧਰ ਜਾਣਾ? ਬਾਹਰ ਜਾ ਕੇ ਉਹਨੂੰ ਸਗੋਂ ਹੋਰ ਜ਼ਿਆਦਾ ਖੁੱਲ੍ਹ ਮਿਲ ਜਾਣੀ ਆ। ਉੱਥੇ ਗੋਰੇ, ਕਾਲੇ, ਨੀਲੇ, ਚਿੱਟੇ, ਹਰ ਤਰ੍ਹਾਂ ਦਾ ਉਹਨੂੰ ਗੋਰਾ ਵੀ ਮਿਲ ਜਾਣਾ ਤੇ ਹਰ ਤਰ੍ਹਾਂ ਦੀ ਗੋਰੀ ਵੀ ਮਿਲ ਜਾਣੀ ਆ। ਉਹਨਾਂ ਨੂੰ ਜਿਹੜੀ ਅਯਾਸ਼ੀ ਇੱਥੇ ਗੁੰਮ ਹੋ ਕੇ ਕਰਨੀ ਹੈ, ਉੱਥੇ ਉਹਨਾਂ ਨੇ ਖੁੱਲ੍ਹ ਕੇ ਕਰਨੀ ਆ। ਕੀ ਪਤਾ ਉਹ ਛੇ ਮਹੀਨਿਆਂ ਤੋਂ, ਸਾਲ ਤੋਂ, ਦੋ ਸਾਲ ਤੋਂ ਆਪਣਾ ਉਹਨਾਂ ਨੇ ਕਾਗਜ਼ ਅਪਲਾਈ ਕੀਤੇ, ਉਹਨਾਂ ਦਾ ਵੀਜ਼ਾ ਲੱਗ ਗਿਆ। ਇਹ ਤਾਂ ਸਿਰਫ ਇੱਕ ਲੋਕ ਜਿਨ੍ਹਾਂ ਨੂੰ ਗੱਲ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਗੱਲ ਕਰ ਦਿੱਤੀ। ਜੇ ਹੁਣ ਮੈਂ ਆਹ ਬਾਣਾ ਪਾ ਲਿਆ, ਇਹ ਬਾਣਾ ਪਾ ਕੇ ਮੈਂ ਕੋਈ ਮੰਨ ਲਓ ਕਿਸੇ ਜਨਾਨੀ ਦੇ ਨਾਲ ਜਾਂ ਮੰਨ ਲਓ ਆਪਣੀ ਵਾਈਫ ਦੇ ਨਾਲ ਅਸ਼ਲੀਲ ਵੀਡੀਓ ਵਾਇਰਲ ਕਰਦਾ, ਤੇ ਤੁਹਾਨੂੰ ਨਹੀਂ ਲੱਗਦਾ ਵੀ ਮੈਂ ਇੱਕ ਬਹੁਤ ਵੱਡਾ ਦੋਖੀ ਹਾਂ ਇਸ ਪੰਜਾਬ ਦਾ? ਮੈਂ ਆਪਣੇ ਬੱਚਿਆਂ ਵਾਸਤੇ ਜ਼ਹਿਰ ਬੀਜਦਾ ਪਿਆ, ਆਪਣੇ ਆਉਣ ਵਾਲੇ ਭਵਿੱਖ ਜਿਹੜਾ, ਸਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ, ਉਹਨਾਂ ਦੀ ਮੈਂ ਜੜ੍ਹਾਂ 'ਚ ਵਹਿ ਰਿਹਾ। ਵੀ ਜਿਹੜਾ ਆਪਣੀ ਔਰਤ ਨੂੰ ਨਗਨ ਕਰਕੇ ਉਹਦੇ ਨਾਲ ਨੀਲੀਆਂ ਫਿਲਮਾਂ ਬਣਾ ਕੇ ਵਾਇਰਲ ਕਰਦਾ ਪਿਆ ਏ, ਪੰਜਾਬ ਦੇ ਬੇੜਾ ਗਰਕ ਕਰਨ ਤੇ ਰੁੱਝਿਆ ਪਿਆ ਏ, ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਉਸ ਬੱਚੀ ਦੇ ਉੱਤੇ ਪਰਚਾ ਕਰਾਤਾ ਜਿਹੜੇ ਤੇ ਇਲਜ਼ਾਮ ਇਹ ਲੱਗਾ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ? ਕੀ ਗੱਲ ਉਸ ਟਾਈਮ ਤੇ ਸਰਕਾਰ ਨੂੰ ਇਹ ਨਹੀਂ ਚਾਹੀਦਾ ਸੀ ਵੀ ਜਿੰਨਾ ਦੋਖੀ ਵਾਇਰਲ ਕਰਨ ਵਾਲਾ ਉਹਦੇ ਨਾਲੋਂ ਵੱਡਾ ਮੁਜਰਮ ਤੇ ਕੁੱਲੜ ਪੀਜੇ ਵਾਲਾ ਸੀ, ਉਹਦੇ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ, ਪਰ ਨਹੀਂ ਹੋਈ। ਜਿਹੜੇ ਬੱਚੇ ਨੂੰ ਮਤਲਬ ਅਠਾਰਾਂ ਵੀਹ ਸਾਲ ਦੀ ਉਮਰ ਤੇ ਜਾ ਕੇ ਪਤਾ ਲੱਗਦਾ ਹੈ ਵੀ ਜਵਾਨੀ ਕਹਿੰਦੇ ਕਿਹਨੂੰ ਆ, ਠੀਕ ਆ, ਤੇ ਅੱਜ ਉਹ ਬੱਚਾ ਜਿਹੜਾ ਵਾ ਮਤਲਬ ਛੇ ਸਾਲ ਸੱਤ ਸਾਲ ਦਾ ਬੱਚਾ ਜਿਹੜਾ ਉਹ ਜਦੋਂ ਮਤਲਬ ਕਿ ਫੋਨ ਚਲਾਉਂਦਾ ਵਾ, ਉਹਦੇ 'ਚ ਉਹ ਉੱਦਾਂ ਦੀਆਂ ਮਤਲਬ ਰੀਲਾਂ ਵੇਖ ਰਿਹਾ ਆ। ਦੋ ਤਿੰਨ ਕੁੜੀਆਂ ਤੇ ਜਿਹੜੀਆਂ ਇੱਦਾਂ ਦੀਆਂ ਵਾ, ਬਾਹਰਲੇ ਮੁਲਕਾਂ ਜਾ ਕੇ ਕਾਲਿਆਂ ਦੇ ਨਾਲ ਫਿਲਮਾਂ ਬਣਾ ਬਣਾ ਕੇ ਉਹ ਵਾਇਰਲ ਕਰਦੀਆਂ ਪਈਆਂ। ਉਹ ਮਤਲਬ ਉਹ ਆਪਣਾ ਭਵਿੱਖ ਨਹੀਂ ਕਾਲਾ ਕਰਨ ਡੀਆਂ, ਉਹ ਆਪਣੇ ਮਾਂ ਪਿਓ ਦੀ ਸਿਰ ਦੇ ਵਿੱਚ ਨਾ ਜਿੱਦਾਂ ਕਹਿ ਸੁਆਹ ਪਾਉਣ ਡੀਆਂ, ਉਹ ਆਪਣੇ ਭੈਣ ਭਰਾਵਾਂ ਦੇ ਮੂੰਹ ਕਾਲੇ ਕਰਨ ਡੀਆਂ ਇੱਕ ਚੰਦ ਪੈਸਿਆਂ ਵਾਸਤੇ ਨਾ। ਕੀ ਗੱਲ ਪਹਿਲਾਂ ਕਿਤੇ ਘਰਾਂ 'ਚ ਗਰੀਬੀ ਹੁੰਦੀ ਸੀ, ਲੋਕ ਰੋਟੀ ਨਹੀਂ ਖਾਂਦੇ ਸੀ, ਲੋਕ ਕਾਨਿਆਂ ਦੀਆਂ ਛੱਤਾਂ 'ਚ ਵੀ ਦਿਨ ਕੱਟਦੇ ਰਹੇ, ਲੇਕਿਨ ਧੀਆਂ ਭੈਣਾਂ ਦੀਆਂ ਇੱਜ਼ਤਾਂ ਥੋੜ੍ਹਾ ਨਿਲਾਮ ਕੀਤੀਆਂ। ਅੱਜ ਦੇ ਸਮੇਂ 'ਚ ਲੋਕ ਇੱਦਾਂ ਦੇ ਬਗੈਰਤ ਹੋ ਗਏ ਆ, ਆਪਣੇ ਸੁੱਖਾਂ ਵਾਸਤੇ ਆਪਣੇ ਹੱਥੀਂ ਆਪਣੀਆਂ ਧੀਆਂ ਭੈਣਾਂ, ਆਪਣੀਆਂ ਔਰਤਾਂ ਨੂੰ ਆਪ ਨਿਲਾਮ ਕਰਦੇ ਆ। ਵੇਖੋ, ਪੰਜਾਬ ਚੋਂ ਜੇ ਉਹ ਚਲ ਗਏ ਆ ਤੇ ਪੰਜਾਬ ਦੇ ਵਿੱਚ ਬੜੇ ਮਸਲੇ ਆ, ਬਹੁਤ ਮੁੱਦੇ ਆ। ਲੋਕੀ ਦੇ ਜਿੱਦਾਂ ਹੁਣ ਕਈ ਸਿਆਣੀਆਂ ਉਮਰ ਦੇ ਬੰਦੇ ਆ ਜਿਨ੍ਹਾਂ ਦੀਆਂ ਚਿ- ਚਿੱਟੀਆਂ ਦਾੜੀਆਂ, ਉਮਰਾਂ ਲੰਘ ਚੁੱਕੀਆਂ, ਉਹ ਵੀ ਬੰਦੇ ਇਸ ਚੀਜ਼ ਤੇ ਡਿਬੇਟ ਕਰਦੇ ਪਏ। ਉਹ ਮਤਲਬ ਕਹਿੰਦੇ ਪਏ ਵੀ ਇਹ ਤੁਹਾਨੂੰ ਕਿਹਨੇ ਹੱਕ ਦਿੱਤਾ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਪਰ ਮੈਨੂੰ ਕਿਸੇ ਤੱਕ ਹੱਦ ਤੱਕ ਇਦਾਂ ਲੱਗਦਾ ਵੀ ਮੈਨੂੰ ਤੇ ਅਧਿਕਾਰ ਪੰਥ ਨੇ ਦਿੱਤਾ, ਪਰ ਉਹਨਾਂ ਬੰਦਿਆਂ ਨੂੰ ਇਹ ਅਧਿਕਾਰ ਕਿਹਨੇ ਦਿੱਤਾ? ਕਿਸੇ ਪੰਥ ਨੇ ਦਿੱਤਾ ਜਾਂ ਕਿਸੇ ਸਰਕਾਰ ਨੇ ਦਿੱਤਾ ਵੀ ਤੁਸੀਂ ਗੰਦ ਨੂੰ ਪ੍ਰਮੋਟ ਕਰੋ?
KULHAD PIZZA COUPLE ਇੱਕ ਵਾਰ ਫਿਰ ਤੋਂ ਚ- ਚਰਚਾ ਦਾ ਵਿਸ਼ਾ ਹੈ, ਕਿਉਂਕਿ ਪੰਜਾਬ ਛੱਡ ਕੇ KULHAD PIZZA COUPLE ਜਿਹੜਾ ਹੈ ਉਹ ਵਿਦੇਸ਼ ਭੱਜ ਗਿਆ ਹੈ। ਲੋਕ ਕਹਿੰਦੇ ਪਏ ਨੇ ਕਿ ਬਈ KULHAD PIZZA COUPLE ਨੂੰ ਪੰਜਾਬ ਤੋਂ ਭਜਾਉਣ ਵਾਲੇ ਕਈ ਲੋਕ ਨੇ, ਜਿਨ੍ਹਾਂ ਦੇ ਉੱਪਰ ਹੁਣ ਸਵਾਲ ਵੀ ਕਈ ਉੱਠਦੇ ਹੋਏ ਨਜ਼ਰ ਆ ਰਹੇ ਨੇ। ਕਈ ਖਬਰਾਂ ਚੱਲ ਰਹੀਆਂ ਨੇ, ਕਈ ਪੋਡਕਾਸਟ ਚੱਲ ਰਹੇ ਨੇ, ਉਸ ਦੇ ਵਿੱਚ ਮਾਨ ਸਿੰਘ ਅਕਾਲੀ ਹੋਰਾਂ ਦਾ ਵੀ ਇੱਕ ਨਾਮ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਮਾਨ ਸਿੰਘ ਅਕਾਲੀ ਹੋਰੀ ਸਾਡੇ ਨਾਲ ਨੇ, ਗੱਲਬਾਤ ਕਈ ਟੌਪਿਕ ਨੇ ਉਹਨਾਂ ਦੇ ਉੱਪਰ ਜ਼ਰੂਰ ਕਰਾਂਗੇ। ਪਹਿਲਾਂ ਤਾਂ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਕਹਿੰਦੇ ਵੀ KULHAD PIZZA COUPLE ਨੂੰ ਭਜਾਉਣ ਵਾਲੇ ਵਿੱਚੋਂ ਇੱਕ ਨਾਮ ਮਾਨ ਸਿੰਘ ਅਕਾਲੀ ਹੋਰਾਂ ਦਾ ਹੈ। ਕਹਿੰਦੇ ਜੇ ਮਾਨ ਸਿੰਘ ਅਕਾਲੀ ਹੋਰੀ ਉਸ ਦਿਨ ਘਰੇ ਨਾ ਜਾਂਦੇ, ਉਹਨਾਂ ਦੇ ਉਸ ਦਿਨ ਦਫ- ਉੱਥੇ ਨਾ ਜਾਂਦੇ, KULHAD PIZZA ਦਫ਼ਤਰ ਨਾ ਜਾਂਦੇ, ਤਾਂ ਸ਼ਾਇਦ ਸਹਿਜ ਅਰੋੜਾ ਅਤੇ ਉਸ ਦੀ ਵਾਈਫ ਜਿਹੜੀ ਹੈ ਉਹ ਪੰਜਾਬ ਛੱਡ ਕੇ ਵਿਦੇਸ਼ ਨਾ ਜਾਂਦੇ।
ਤੁਹਾਨੂੰ ਨਹੀਂ ਲੱਗਦਾ ਗੁਪਤਾ ਜੀ, ਉਹਨਾਂ ਦਾ ਸਗੋਂ ਮੇਰਾ ਧੰਨਵਾਦ ਕਰਨਾ ਚਾਹੀਦਾ। ਲੋਕਾਂ ਦੇ ਸੁਪਨੇ ਹੁੰਦੇ ਅਮਰੀਕਾ, ਕੈਨੇਡਾ, ਇੰਗਲੈਂਡ ਜਾਣ ਦੇ, ਸਗੋਂ ਬਾਹਰ ਚਲੇ ਗਏ, ਉਹਨਾਂ ਨੂੰ ਮੇਰਾ ਸ਼ੁਕਰਾਨਾ ਕਰਨਾ ਚਾਹੀਦਾ।
ਹੂੰ। ਹੂੰ।
ਇਹ ਲੋਕਾਂ ਦੀ ਵੇਖੋ ਆਪੋ ਆਪਣੀ ਸੋਚ ਆ, ਹਰ ਕਿਸੇ ਦੀ ਆਪੋ ਆਪਣੀ ਸੋਚ ਆ, ਕਿੱਧਰ ਨੂੰ ਮਰਜ਼ੀ ਖੜ ਸਕਦਾ।
ਹੂੰ। ਹੂੰ।
ਕਿਸੇ ਬੰਦੇ ਨੂੰ ਤੁਸੀਂ ਸਮਝਾ ਨਹੀਂ ਸਕਦੇ, ਉਹਦੀ ਆਪੋ ਆਪਣੀ ਬਿਰਤੀ ਆ।
ਹੂੰ। ਹੂੰ।
ਜਿਹੜੀ ਕੁੱਲੜ ਪੀਜ਼ੇ ਵਾਲੀ ਗੱਲ, ਉਹ ਕੋਈ ਐਡਾ ਵੱਡਾ ਕੋਈ ਮਸਲਾ ਥੋੜਾ, ਉਹ ਕਿਹੜਾ ਪੰਜਾਬ ਦਾ ਕੋਈ ਮੁੱਖ ਮੰਤਰੀ ਤੇ ਜਿਹੜਾ ਪੰਜਾਬ ਤੋਂ ਬਾਹਰ ਚਲਾ ਗਿਆ ਤੇ ਬਹੁਤ ਵੱਡਾ ਘਾਟਾ ਪੈ ਗਿਆ।
ਹੂੰ।
ਅਸਲ ਵਿੱਚ ਕੀ ਜਿਹੜੇ ਬੰਦੇ ਰੌਲਾ ਪਾ ਰਹੇ ਆ, ਉਹ ਮੈਨੂੰ ਇੱਕ ਜਾਣੀ ਕਿ ਇੱਕ ਪੰਜਾਬ ਦਾ ਬਹੁਤ ਵੱਡਾ ਇੱਕ ਨਾਮਵਰ ਗੈਂਗਸਟਰ ਦਾ ਰੂਪ ਦੇਣਾ ਚਾਹੁੰਦੇ ਆ, ਜਿਹੜੇ ਮੈਨੂੰ ਇਹ ਕਹਿਣਾ ਚਾਹੁੰਦੇ।
ਹੂੰ।
ਵੈਸੇ ਗੈਂਗਸਟਰ ਸ਼ਬਦ ਮੈਂ ਵਰਤਣਾ ਨਹੀਂ ਚਾਹੁੰਦਾ, ਕਿਉਂਕਿ ਉਹ ਸ਼ਬਦ ਸਰਕਾਰ ਵਰਤਦੀ ਆ ਉਹਨਾਂ ਮੇਰੇ ਭਰਾਵਾਂ ਵਾਸਤੇ ਜਿਹੜੇ ਕਿ ਕਿਸੇ ਮਜਬੂਰੀਆਂ ਕਾਰਨ ਜਿਨ੍ਹਾਂ ਨੇ ਹੱਥਾਂ ਦੇ ਵਿੱਚ ਹਥਿਆਰ ਲਏ ਤੇ ਉਹਨਾਂ ਨੂੰ ਅੱਜ ਜੇਲ੍ਹਾਂ 'ਚ ਬੈਠੇ ਆ।
ਹੂੰ। ਹੂੰ।
ਕੁਝ ਆਪਣੀਆਂ ਮਜਬੂਰੀਆਂ ਉਹਨਾਂ ਦੀਆਂ ਜਿਹੜੀਆਂ ਕਿ ਸਿਰ ਤੇ ਖੱਫਣ ਬੰਨਣ ਨੂੰ ਉਹਨਾਂ ਨੂੰ ਮਜਬੂਰ ਕਰ ਦਿੱਤਾ।
ਹੂੰ।
ਠੀਕ ਹੈ, ਉਹ ਮਤਲਬ ਇਸ ਰੂਪ ਦੇ ਵਿੱਚ ਮੈਨੂੰ ਪੇਸ਼ ਕਰਨਾ ਚਾਹ ਰਹੇ ਆ ਉਹ ਲੋਕ।
ਹੂੰ। ਹੂੰ।
ਤੇ ਵੈਸੇ ਚਲੋ ਧੰਨਵਾਦ ਹੀ ਕਰਨਾ ਚਾਹੀਦਾ ਉਹਨਾਂ ਦਾ ਵੀ ਕਹਿੰਦੇ ਨਾਮ ਤੇ ਲੋਕਾਂ ਨੇ ਬਣਾਉਣਾ ਹੁੰਦਾ, ਜਾਣ ਤੋਂ ਬਾਅਦ ਵੀ ਲੋਕ ਜਾਂ ਚੰਗਾ ਕਹਿੰਦੇ ਜਾਂ ਬਹੁਤਾ ਮਾੜਾ ਕਹਿੰਦੇ ਆ।
ਹੂੰ। ਹੂੰ।
ਲੇਕਿਨ ਮੈਨੂੰ ਕਿਸੇ ਹੱਦ ਤੱਕ ਇਦਾਂ ਲੱਗਦਾ ਵਾ ਕਿ ਮਤਲਬ ਜੇ ਉਹ ਚੱਲ ਗਿਆ ਤਾਂ ਕੋਈ ਆਖਰਤ ਨਹੀਂ ਆ ਗਈ।
ਹੂੰ।
ਬਾਹਰ ਜਾ ਕੇ ਕਿਹੜਾ ਉਹਨੇ ਸੁਧਰ ਜਾਣਾ, ਬਾਹਰ ਜਾ ਕੇ ਉਹਨੂੰ ਸਗੋਂ ਹੋਰ ਜ਼ਿਆਦਾ ਖੁੱਲ੍ਹ ਮਿਲ ਜਾਣੀ ਆ।
ਹੂੰ। ਹੂੰ।
ਉੱਥੇ ਗੋਰੇ, ਕਾਲੇ, ਨੀਲੇ, ਚਿੱਟੇ, ਹਰ ਤਰ੍ਹਾਂ ਦਾ ਉਹਨੂੰ ਗੋਰਾ ਵੀ ਮਿਲ ਜਾਣਾ ਤੇ ਹਰ ਤਰ੍ਹਾਂ ਦੀ ਗੋਰੀ ਵੀ ਮਿਲ ਜਾਣੀ ਆ।
ਹੂੰ।
ਉਹਨਾਂ ਨੂੰ ਜਿਹੜੀ ਅਯਾਸ਼ੀ ਇੱਥੇ ਗੁੰਮ ਹੋ ਕੇ ਕਰਨੀ ਹੈ, ਉੱਥੇ ਉਹਨਾਂ ਨੇ ਖੁੱਲ੍ਹ ਕੇ ਕਰਨੀ ਆ।
ਹੂੰ।
ਵੇਖੋ ਪੰਜਾਬ ਚੋਂ ਜੇ ਉਹ ਚਲ ਗਏ ਆ ਤੇ ਪੰਜਾਬ ਦੇ ਵਿੱਚ ਬੜੇ ਮਸਲੇ ਆ, ਬਹੁਤ ਮੁੱਦੇ ਆ।
ਹੂੰ।
ਲੋਕੀ ਦੇ ਜਿੱਦਾਂ ਹੁਣ ਕਈ ਸਿਆਣੀਆਂ ਉਮਰ ਦੇ ਬੰਦੇ ਆ ਜਿਨ੍ਹਾਂ ਦੀਆਂ ਚਿ- ਚਿੱਟੀਆਂ ਦਾੜੀਆਂ, ਉਮਰਾਂ ਲੰਘ ਚੁੱਕੀਆਂ, ਉਹ ਵੀ ਬੰਦੇ ਇਸ ਚੀਜ਼ ਤੇ ਡਿਬੇਟ ਕਰਦੇ ਪਏ। ਉਹ ਮਤਲਬ ਕਹਿੰਦੇ ਪਏ ਆ ਵੀ ਇਹ ਤੁਹਾਨੂੰ ਕਿਹਨੇ ਹੱਕ ਦਿੱਤਾ, ਤੁਹਾਨੂੰ ਕਿਹਨੇ ਅਧਿਕਾਰ ਦਿੱਤਾ। ਪਰ ਮੈਨੂੰ ਕਿਸੇ ਤੱਕ ਹੱਦ ਤੱਕ ਇਦਾਂ ਲੱਗਦਾ ਵੀ ਮੈਨੂੰ ਤੇ ਅਧਿਕਾਰ ਪੰਥ ਨੇ ਦਿੱਤਾ, ਪਰ ਉਹਨਾਂ ਬੰਦਿਆਂ ਨੂੰ ਇਹ ਅਧਿਕਾਰ ਕਿਹਨੇ ਦਿੱਤਾ?
ਹੂੰ।
ਕਿਸੇ ਪੰਥ ਨੇ ਦਿੱਤਾ ਜਾਂ ਕਿ ਸਰਕਾਰ ਨੇ ਦਿੱਤਾ ਵੀ ਤੁਸੀਂ ਗੰਦ ਨੂੰ ਪ੍ਰਮੋਟ ਕਰੋ।
ਹੂੰ।
ਔਰ ਉਹ ਬੰਦੇ ਮਤਲਬ ਗੰਦ ਦੀ ਹਾਮੀ ਭਰਦੇ ਪਏ ਆ ਜਿਨ੍ਹਾਂ ਦੇ ਘਰ ਪੋਤੀਆਂ ਪੜੋਤੀਆਂ, ਜਿਨ੍ਹਾਂ ਦੇ ਪੋਤੇ ਪੜੋਤੇ ਆ, ਜਿਨ੍ਹਾਂ ਨੇ ਧੀਆਂ ਵਿਆਹੀਆਂ, ਜਿਨ੍ਹਾਂ ਦੇ ਘਰ 'ਚ ਨੂੰਹਾਂ ਵਾ, ਉਹ ਬੰਦੇ ਮਤਲਬ ਗੰਦ ਦੀ ਹਾਮੀ ਭਰਦੇ ਪਏ।
ਹੂੰ।
ਇਹਦਾ ਮਤਲਬ ਇਹ ਆ ਵੀ ਮੈਂ ਉਹਨਾਂ ਲੋਕਾਂ ਤੋਂ ਇਹ ਸਵਾਲ ਉਦਣ ਵੀ ਰੱਖਿਆ ਤੇ ਅੱਜ ਵੀ ਰੱਖਦਾ ਕਿ ਤੁਸੀਂ ਲੋਕ ਕੀ ਚਾਹੁੰਦੇ, ਪੰਜਾਬ ਦੇ ਵਿੱਚ ਦਿਨੋਂ ਬ ਦਿਨ ਗੰਦ ਵੱਧਦਾ ਜਾਵੇ? ਮੈਨੂੰ ਉਦਣ ਚੈਨਲ ਵਾਲੇ ਵੀਰ ਨੇ ਸਵਾਲ ਕੀਤਾ ਹੈ ਵੀ ਤੁਹਾਡੇ ਕਹਿਣ ਦੇ ਨਾਲ ਗੰਦ ਮੁੱਕ ਜੂਗਾ? ਜੇ ਆਪਾਂ ਕੋਸ਼ਿਸ਼ ਨਹੀਂ ਕਰਾਂਗੇ ਘਰ ਦੇ ਵਿੱਚੋਂ ਗੰਦ ਨੂੰ ਸਾਫ਼ ਕਰਨ ਦੀ ਤੇ ਸਫਾਈ ਹੋਊਗੀ ਕਦੇ?
ਲੋਕ ਤਾਂ ਇਹ ਕਹਿੰਦੇ ਪਏ ਨੇ ਕਿ ਵੀ ਪੰਜਾਬ ਵਿੱਚੋਂ ਤਾਂ ਐਵੇਂ ਹੀ ਜਵਾਨੀ ਜਿਹੜੀ ਹੈ ਉਹ ਬਾਹਰ ਨੂੰ ਜਾਂਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਪੰਜਾਬ ਨਸ਼ਿਆਂ ਦੇ ਵਿੱਚ ਰੋਲ ਰਿਹਾ ਹੈ ਤੇ ਦੂਜੇ ਪਾਸੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਨੂੰ ਭੱਜੀ ਜਾ ਰਹੇ ਨੇ। ਹੁਣ ਇਹ ਨਵਾਂ ਕੰਮ ਸ਼ੁਰੂ ਹੋ ਗਿਆ ਹੈ ਕਿ ਬਈ ਕਿਸੇ ਨੇ ਵਿਅਕਤੀ ਜੋ ਵਾਇਰਲ ਹੈ ਜਾਂ ਫਿਰ ਕੋਈ ਕੰਮ ਕਰ ਰਿਹਾ, ਕਿੱਤਾ ਕਰ ਰਿਹਾ ਹੈ, ਕਿਸੇ ਚੀਜ਼ ਤੋਂ ਹੋਵੇ, ਉਹਨੂੰ ਡਰਾ ਧਮਕਾ ਕੇ ਹੁਣ ਵਿਦੇਸ਼ ਭੇਜ ਦਿਓ, ਉਹਨੂੰ ਡਰਾ ਧਮਕਾ ਇੰਨਾ ਦਿਓ ਕਿ ਉਹ ਬਾਹਰ ਭੱਜ ਜਾਵੇ।
ਵੇਖੋ, ਹਰ ਬੰਦੇ ਦਾ ਸੁਪਨਾ ਹੁੰਦਾ ਗੁਪਤਾ ਜੀ, ਤੁਹਾਨੂੰ ਕੋਈ ਬੰਦਾ ਕਹਿ ਦੇਵੇ ਤੁਹਾਡਾ ਮੈਂ ਇੰਗਲੈਂਡ ਦਾ, ਕੈਨੇਡਾ ਦਾ, ਅਮਰੀਕਾ ਦਾ ਵੀਜ਼ਾ ਲਵਾ ਦੇਵਾਂਗਾ, ਹਨਾ, ਉਹਦੇ 'ਚ ਤੁਸੀਂ ਡਰ ਧਮਕਾ ਕੇ ਥੋੜ੍ਹਾ ਜਾਣਾ ਤੁਸੀਂ, ਤੁਹਾਨੂੰ ਇਹ ਤੁਹਾਡਾ ਸੁਪਨਾ ਪੂਰਾ ਹੋਣ ਡਿਆ। ਕੀ ਪਤਾ ਉਹ ਛੇ ਮਹੀਨਿਆਂ ਤੋਂ, ਸਾਲ ਤੋਂ, ਦੋ ਸਾਲ ਤੋਂ ਆਪਣਾ ਉਹਨਾਂ ਨੇ ਕਾਗਜ਼ ਅਪਲਾਈ ਕੀਤੇ, ਉਹਨਾਂ ਦਾ ਵੀਜ਼ਾ ਲੱਗ ਗਿਆ। ਇਹ ਤਾਂ ਸਿਰਫ ਇੱਕ ਲੋਕ ਜਿਨ੍ਹਾਂ ਨੂੰ ਗੱਲ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਗੱਲ ਕਰ
ਉਹਨੇ ਤਾਂ ਵੀਡੀਓ ਪਾਈ ਹੈ ਸਹਿਜ ਅਰੋੜੇ ਨੇ ਕਿ ਬਈ ਦੁਖੀ ਮਨ ਦੇ ਨਾਲ ਕਈ ਕਾਰਨ ਨੇ ਜਿਨ੍ਹਾਂ ਕਾਰਨ ਸਾਨੂੰ ਜਿਹੜਾ ਹੈ ਉਹ ਪੰਜਾਬ ਛੱਡਣਾ ਪੈ ਰਿਹਾ ਹੈ।
ਚੱਲ ਕੋਈ ਗੱਲ ਨਹੀਂ, ਛੱਡਦਾ ਤੇ ਆਖਰ ਥੋੜਾ ਆ ਗਈ, ਕੋਈ ਗੱਲ ਨਹੀਂ। ਉਹਦੇ ਉਧਰ ਗੰਦ ਕਈ ਤੁਰੇ ਫਿਰਨ ਡਿਆ, ਜੇ ਪੰਜਾਬ ਚੋਂ ਗੰਦ ਥੋੜਾ ਮੁੱਕ ਗਿਆ। ਨਾਲੇ ਉਹ ਕਿਹੜਾ ਪੱਕਾ ਬਾਈਕਾਟ ਹੋ ਗਿਆ ਵੀ ਮੁੜ ਕੇ ਉਹਨੇ ਪੰਜਾਬ ਚ ਆਉਣਾ ਨਹੀਂ ਆ। ਪੰਜਾਬ ਵੇਖੋ, ਗੰਦ ਕਿਤੇ ਵੀ ਜਾ ਕੇ ਪਾਓਗੇ, ਗੰਦ ਨੂੰ ਸਮੇਟਣ ਵਾਲੇ, ਗੰਦ ਨੂੰ ਸਾਂਭਣ ਵਾਲੇ ਉੱਥੇ ਗੁਰੂ ਦੇ ਸਿੱਖ ਬੈਠੇ ਆ।
ਤੁਹਾਡੇ ਹਿਸਾਬ ਨਾਲ ਸਹਿਜ ਅਰੋੜਾ ਗੰਦ ਪਾ ਰਿਹਾ ਸੀ ਪੰਜਾਬ ਦੇ ਵਿੱਚ?
ਗੰਦ ਪਾ ਰਿਹਾ ਸੀ। ਜੇ ਹੁਣ ਮੈਂ ਆਹ ਬਾਣਾ ਪਾ ਲਿਆ, ਇਹ ਬਾਣਾ ਪਾ ਕੇ ਮੈਂ ਕੋਈ ਮੰਨ ਲਓ ਕਿਸੇ ਜਨਾਨੀ ਦੇ ਨਾਲ ਜਾਂ ਮੰਨ ਲਓ ਆਪਣੀ ਵਾਈਫ ਦੇ ਨਾਲ ਅਸ਼ਲੀਲ ਵੀਡੀਓ ਵਾਇਰਲ ਕਰਦਾ, ਤੇ ਤੁਹਾਨੂੰ ਨਹੀਂ ਲੱਗਦਾ ਵੀ ਮੈਂ ਇੱਕ ਬਹੁਤ ਵੱਡਾ ਦੋਖੀ ਹਾਂ ਇਸ ਪੰਜਾਬ ਦਾ? ਮੈਂ ਆਪਣੇ ਬੱਚਿਆਂ ਵਾਸਤੇ ਜ਼ਹਿਰ ਬੀਜਦਾ ਪਿਆ, ਆਪਣੇ ਆਉਣ ਵਾਲੇ ਭਵਿੱਖ ਜਿਹੜਾ ਸਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ, ਉਹਨਾਂ ਦੀ ਮੈਂ ਜੜ੍ਹਾਂ 'ਚ ਵਹਿ ਰਿਹਾ। ਜਿਹੜੇ ਬੱਚੇ ਨੂੰ ਮਤਲਬ ਅਠਾਰਾਂ ਵੀਹ ਸਾਲ ਦੀ ਉਮਰ ਤੇ ਜਾ ਕੇ ਪਤਾ ਲੱਗਦਾ ਹੈ ਵੀ ਜਵਾਨੀ ਕਹਿੰਦੇ ਕਿਹਨੂੰ ਆ, ਠੀਕ ਆ, ਤੇ ਅੱਜ ਉਹ ਬੱਚਾ ਜਿਹੜਾ ਵਾ ਮਤਲਬ ਛੇ ਸਾਲ ਸੱਤ ਸਾਲ ਦਾ ਬੱਚਾ ਜਿਹੜਾ ਉਹ ਜਦੋਂ ਮਤਲਬ ਕਿ ਫੋਨ ਚਲਾਉਂਦਾ ਵਾ ਤੇ ਉਹਦੇ 'ਚ ਉਹ ਉੱਦਾਂ ਦੀਆਂ ਮਤਲਬ ਰੀਲਾਂ ਵੇਖ ਰਿਹਾ। ਉਦੋਂ ਐਸ ਐਸ ਪੀ ਨੇ ਇੱਕ ਉਹਦੇ ਵਿੱਚ ਇਹ ਕਿਹਾ, ਕਹਿੰਦਾ ਵੀ ਇੱਦਾਂ ਇੱਦਾਂ ਦੀਆਂ ਸਾਈਡਾਂ ਵਾ ਜਿਹਦੇ ਤੇ ਮਤਲਬ ਕਿ ਇੰਗਲਿਸ਼ ਫਿਲਮਾਂ ਚੱਲਦੀਆਂ। ਲੇਕਿਨ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ ਵੀ ਉਹਨਾਂ ਬੰਦਿਆਂ ਦੀ ਉਮਰ ਲੰਘ ਗਈ, ਉਹਨਾਂ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਉਹ ਸਾਈਡਾਂ ਤੇ ਤੁਸੀਂ ਖੋਲੋਗੇ ਜਾ ਕੇ ਤੇ ਤਾਂ ਤੁਸੀਂ ਫਿਲਮ ਵੇਖੋਗੇ। ਇੱਕ ਤੁਹਾਨੂੰ ਇਦਾਂ ਦੀ ਚੀਜ਼ ਆ ਵੀ ਜਿਹੜੀ ਤੁਹਾਨੂੰ ਖੋਲਣ ਦੀ ਲੋੜ ਵੀ ਨਹੀਂ ਆ, ਵੀ ਤੁਹਾਡੇ ਸਾਹਮਣੇ ਆ ਰਿਹਾ ਸਾਰਾ ਕੁਝ, ਉਹ ਤੇ ਤੁਸੀਂ ਇਕੱਲਾ ਜਾ ਕੇ ਭਰੋਗੇ, ਸਰਚ ਕਰੋਗੇ ਤਾਂ ਵੇਖੋਗੇ। ਇੱਕ ਚੀਜ਼ ਉਹ ਜਿਹੜੀ ਤੁਹਾਨੂੰ ਬਿਨਾਂ ਸਰਚ ਕਰਨ ਤੋਂ ਤੁਹਾਡੇ ਬੱਚਿਆਂ ਦਾ ਨਾਸ਼ ਕਰਨ ਡਈ ਹੈ।
ਇਹ ਸਵਾਲ ਤਾਂ ਫਿਰ ਲੋਕ ਇਹ ਵੀ ਪੁੱਛਦੇ ਪਏ ਨੇ ਕਿ ਵੀ ਇਹ ਤਾਂ ਸਰਕਾਰ ਨੂੰ ਰੋਕਣਾ ਚਾਹੀਦਾ ਹੈਗਾ, ਮਾਨ ਸਿੰਘ ਅਕਾਲੀ ਕੌਣ ਹੈ ਜੋ ਦਬਕਾ ਮਾਰ ਕੇ ਰੁਕਾ ਰਿਹਾ?
ਵੇਖੋ ਜੀ, ਜੇ ਪੰਜਾਬ ਸਰਕਾਰ ਦੀ ਗੱਲ ਹੈ ਨਾ, ਪੰਜਾਬ ਸਰਕਾਰ ਨੂੰ ਅਸੀਂ ਮੈਂ ਭਗਵੰਤ ਮਾਨ ਸਾਹਿਬ ਨੂੰ ਮਿਲਣਾ ਚਾਹੁੰਦਾ ਸੀ, ਮੇਰੇ ਕੋਲ ਕਿਸੇ ਕਾਰਨ ਨਹੀਂ ਮਿਲਿਆ ਗਿਆ, ਤੇ ਲੇਕਿਨ ਮੈਂ ਅਜੇ ਵੀ ਮਤਲਬ ਜੇ ਫੌਜੀ ਟਾਵਰ ਤੇ ਬੈਠਾ ਉਹਦਾ ਕਰਕੇ, ਆਪਣੇ ਕਿਸਾਨੀ ਭਰਾਵਾਂ ਕਰਕੇ ਮੈਂ ਮਿਲਣਾ ਚਾਹੁੰਦਾ, ਉਹਨੂੰ ਮਿਲ ਕੇ ਗੱਲ ਕਰਨਾ ਚਾਹੁੰਦਾ ਵੀ ਵੇਖੋ, ਜੇ ਸਿੰਘਾਂ ਦੇ ਉੱਤੇ ਤੁਸੀਂ ਪਰਚਾ ਕਰਦੇ ਆ ਤੇ ਫਿਰ ਮਤਲਬ ਇਦਾਂ ਦਾ ਕਾਨੂੰਨ ਬਣਾਓ ਵੀ ਜਿਹੜਾ ਪੰਜਾਬ ਦੇ ਵਿੱਚ ਤਨ ਤੋਂ ਕੱਪੜੇ ਲਾਹੁੰਦਾ, ਭਾਵੇਂ ਉਹ ਮਤਲਬ ਅ, ਬੰਦਾ ਵਾ ਤੇ ਭਾਵੇਂ ਉਹ ਜਨਾਨੀ ਆ, ਉਹਦੇ ਤੇ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਵੀ ਉਹਨਾਂ ਬੰਦਿਆਂ ਨੂੰ ਘੱਟ ਤੋਂ ਘੱਟ ਵੀ ਇੱਕ ਸਾਲ ਦੀ ਸਜ਼ਾ ਤੇ ਹੋਣੀ ਚਾਹੀਦੀ ਆ ਵੀ ਤਾਂ ਜੋ ਇਹ ਪੰਜਾਬ ਦੇ ਵਿੱਚੋਂ ਗੰਦ ਖਤਮ ਕੀਤਾ ਜਾ ਸਕੇ। ਹੁਣ ਇਹ ਸਰਕਾਰ ਦੀ ਮਰਜ਼ੀ ਹੈ, ਵੈਸੇ ਮੈਨੂੰ ਤਾਂ ਨਹੀਂ ਲੱਗਦਾ ਵੀ ਸਰਕਾਰ ਇਸ ਚੀਜ਼ ਦੇ ਉੱਤੇ ਕਾਨੂੰਨ ਬਣਾਊਗੀ ਵੀ ਜਿਹੜਾ ਗੰਦ ਨੂੰ ਰੋਕਿਆ ਜਾ ਸਕੇ। ਸਰਕਾਰਾਂ ਕਦੇ ਨਹੀਂ ਇਹ ਚਾਹੁੰਦੀਆਂ ਹੁੰਦੀਆਂ ਵੀ ਗੰਦ ਨੂੰ ਬੰਦ ਕੀਤਾ ਜਾਵੇ, ਕਿਉਂਕਿ ਜਦੋਂ ਆਪਾਂ ਗੰਦ ਨੂੰ ਬੰਦ ਕਰ ਦਿੰਦੇ ਆ, ਗੰਦ ਨੂੰ ਪ੍ਰਮੋਟ ਕਰਨਾ ਬੰਦ ਕਰ ਦਿੰਦੇ ਆ, ਉਹਨਾਂ ਤੇ ਪਰਚੇ ਕਰਦੇ ਆ, ਬੰਦੇ ਗੰਦ ਰੋਕ ਦਿੰਦੇ ਆ, ਫਿਰ ਲੋਕਾਂ ਨੇ ਧਰਮੀ ਹੋ ਜਾਣਾ। ਤੇ ਸਰਕਾਰਾਂ ਕਦੇ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਲੋਕ ਧਰਮੀ ਹੋਣ, ਭਾਵੇਂ ਉਹ ਹਿੰਦੂ ਧਰਮ ਦੇ ਨਾਲ ਜੁੜਨ ਵਾਲੇ ਹੋਣ ਤੇ ਭਾਵੇਂ ਉਹ ਮਤਲਬ ਕਿ ਸਿੱਖ ਪੰਥ ਨਾਲ ਜੁੜਨ ਵਾਲੇ ਹੋਣ। ਸਰਕਾਰਾਂ ਹਮੇਸ਼ਾ ਪਾੜ ਕੇ ਰਾਜ ਕਰਦੀਆਂ। ਜੇ ਅੱਜ ਇੱਥੇ ਕਾਨੂੰਨ ਬਣ ਜਾਵੇ ਤੇ ਅੱਜ ਲੋਕ ਧਰਮ ਧਰਮ ਦੇ ਰਾਹ ਤੇ ਤੁਰਨਗੇ, ਭਾਵੇਂ ਉਹ ਕਿਸੇ ਵੀ ਧਰਮ ਦਾ ਪੈਰੋਕਾਰ ਬੰਦਾ ਹੋਵੇ, ਉਹ ਆਪਣੇ ਧਰਮ ਨੂੰ ਪੱਕਾ ਹੋ ਕੇ ਤੁਰੂਗਾ। ਲੇਕਿਨ ਅੱਜ ਇਦਾਂ ਦਾ ਸਿਸਟਮ ਬਣ ਚੁੱਕਾ ਵੀ ਸਵੇਰੇ ਉੱਠ ਕੇ ਲੋਕ ਰੱਬ ਦਾ ਨਾਂ ਨਹੀਂ ਲੈਂਦੇ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਫੋਨ ਚੈੱਕ ਕਰਦੇ ਆ ਵੀ ਮੈਨੂੰ ਮੈਸੇਜ ਆਇਆ ਕਿਸੇ ਦਾ, ਨਵੀਂ ਰੀਲ ਆਈ ਕੋਈ, ਠੀਕ ਹੈ। ਹੁਣ ਉਹ ਮਤਲਬ ਕਿ ਆ ਦੋ ਤਿੰਨ ਕੁੜੀਆਂ ਤੇ ਜਿਹੜੀਆਂ ਇਦਾਂ ਦੀਆਂ ਵਾ, ਬਾਹਰਲੇ ਮੁਲਕਾਂ ਜਾ ਕੇ ਕਾਲਿਆਂ ਦੇ ਨਾਲ ਫਿਲਮਾਂ ਬਣਾ ਬਣਾ ਕੇ ਉਹ ਵਾਇਰਲ ਕਰਦੀਆਂ ਪਈਆਂ, ਉਹ ਮਤਲਬ ਉਹ ਆਪਣਾ ਭਵਿੱਖ ਨਹੀਂ ਕਾਲਾ ਕਰਨ ਡੀਆਂ, ਉਹ ਆਪਣੇ ਮਾਂ ਪਿਓ ਦੀ ਸਿਰ ਦੇ ਵਿੱਚ ਨਾ ਜਿੱਦਾਂ ਕਹਿ ਸੁਆਹ ਪਾਉਣ ਡੀਆਂ, ਉਹ ਆਪਣੇ ਭੈਣ ਭਰਾਵਾਂ ਦੇ ਮੂੰਹ ਕਾਲੇ ਕਰਨ ਡੀਆਂ ਇੱਕ ਚੰਦ ਪੈਸਿਆਂ ਵਾਸਤੇ ਨਾ। ਕੀ ਗੱਲ, ਪਹਿਲਾਂ ਕਿਤੇ ਘਰਾਂ 'ਚ ਗਰੀਬੀ ਹੁੰਦੀ ਸੀ, ਲੋਕ ਰੋਟੀ ਨਹੀਂ ਖਾਂਦੇ ਸੀ, ਲੋਕ ਕਾਨਿਆਂ ਦੀਆਂ ਛੱਤਾਂ 'ਚ ਵੀ ਦਿਨ ਕੱਟਦੇ ਰਹੇ, ਲੇਕਿਨ ਧੀਆਂ ਭੈਣਾਂ ਦੀਆਂ ਇੱਜ਼ਤਾਂ ਥੋੜ੍ਹਾ ਨਿਲਾਮ ਕੀਤੀਆਂ। ਅੱਜ ਦੇ ਸਮੇਂ 'ਚ ਲੋਕ ਇਦਾਂ ਦੇ ਬਗੈਰਤ ਹੋ ਗਏ ਆ, ਆਪਣੇ ਸੁੱਖਾਂ ਵਾਸਤੇ ਆਪਣੇ ਹੱਥੀਂ ਆਪਣੀਆਂ ਧੀਆਂ ਭੈਣਾਂ, ਆਪਣੀਆਂ ਔਰਤਾਂ ਨੂੰ ਆਪ ਨਿਲਾਮ ਕਰਦੇ ਆ, ਠੀਕ ਹੈ, ਕੀ ਸਿਰਫ ਇੱਕ ਸੁੱਖ ਲੈਣ ਵਾਸਤੇ, ਚੰਦ ਪੈਸਿਆਂ ਦਾ ਨਿੱਘ ਲੈਣ ਵਾਸਤੇ। ਤੁਹਾਨੂੰ ਨਹੀਂ ਲੱਗਦਾ ਵੀ ਉਹਦੇ ਵਿੱਚ ਕੁੱਲੜ ਪੀਜੇ ਵਾਲਾ ਇੱਕ ਨੰਬਰ ਤੇ ਆ ਰਿਹਾ ਸੀ, ਵੀ ਜਿਹੜਾ ਆਪਣੀ ਔਰਤ ਨੂੰ ਨਗਨ ਕਰਕੇ ਉਹਦੇ ਨਾਲ ਨੀਲੀਆਂ ਫਿਲਮਾਂ ਬਣਾ ਕੇ ਵਾਇਰਲ ਕਰਦਾ ਪਿਆ ਏ, ਪੰਜਾਬ ਦੀਆਂ ਬੇੜਾ ਗਰਕ ਕਰਨ ਤੇ ਰੁੱਝਿਆ ਪਿਆ ਏ? ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਉਸ ਬੱਚੀ ਦੇ ਉੱਤੇ ਪਰਚਾ ਕਰਾਤਾ ਜਿਹੜੇ ਤੇ ਇਲਜ਼ਾਮ ਇਹ ਲੱਗਾ ਵੀ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ? ਕੀ ਗੱਲ, ਉਸ ਟਾਈਮ ਤੇ ਸਰਕਾਰ ਨੂੰ ਇਹ ਨਹੀਂ ਚਾਹੀਦਾ ਸੀ ਵੀ ਜਿੰਨਾ ਦੋਖੀ ਵਾਇਰਲ ਕਰਨ ਵਾਲਾ ਉਹਦੇ ਨਾਲੋਂ ਵੱਡਾ ਮੁਜਰਮ ਤੇ ਕੁੱਲੜ ਪੀਜੇ ਵਾਲਾ ਸੀ, ਉਹਦੇ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ, ਪਰ ਨਹੀਂ ਹੋਈ, ਕਿਉਂਕਿ ਪੈਸਾ ਬਹੁਤ ਬਲਵਾਨ ਆ। ਜਿੱਥੇ ਪੈਸਾ ਬੋਲਤਾ ਉੱਥੇ ਉੱਥੇ ਬੰਦੇ ਦੀ ਬੋਲਤੀ ਬੰਦ ਹੋ ਜਾਂਦੀ ਆ। ਉਹ ਗਰੀਬ ਪਰਿਵਾਰ ਦੀਆਂ ਬੱਚੀਆਂ, ਮੈਂ ਤੇ ਉਹ ਮਿਲਿਆ ਵੀ ਨਹੀਂ ਅਜੇ ਤੱਕ।